ਡੈਡੀ, ਆਪਾਂ ਬੱਸ ਤੇ ਬੈਠ ਕੇ ਹੁਣ ਆਪਾਂ ਨੂੰ ਜਾਣਾ ਨਿਊ ਆ ਕੇ ਤੇ ਬੱਸ ਤੇ ਜਾਣਾ।
ਅਕਾਲ ਸਿੰਘ, ਕਿਹਨੂੰ ਮਿਲਣ ਚੱਲੇ ਆ?
ਨਾਨੀ।
ਨਾਨੀ ਨੂੰ ਮਿਲਣ ਚੱਲੇ ਆ।
ਤੇ ਬੀਬੀ ਨੂੰ ਵੀ।
ਬੀਬੀ ਨੂੰ ਵੀ ਮਿਲਣ ਜਾਣਾ। ਪਹਿਲਾਂ ਨਾਨੀ ਨੂੰ ਮਿਲ ਆਈਏ ਇੱਧਰ।
ਉਹਨੂੰ ਜਾਂਦੀ ਆ ਤੇ ਉਹ ਥੱਲੇ ਨੂੰ ਜਾਂਦੀ।
ਹੱਥ ਫੜ ਲੈ।
ਡੈਡੀ, ਮੈਂ ਬਸ
1 2 3। ਇੱਥੇ ਆਏ ਸੀਗੇ ਜੱਸ ਏਕਮ ਜੱਸਾ, ਇੱਥੇ ਆਏ ਸੀ।
ਕਿਹੜੇ ਪਾਸੇ ਗਏ?
ਇਹ ਹਸਪੀਟਲ ਚ ਆਏ ਸੀ ਪਤਾ।
ਥੱਲੇ ਦਾ ਉੱਪਰ?
ਹਾਂ, ਵੱਖਰੀਆਂ ਵੱਖਰੀਆਂ ਛੱਤਾਂ ਤੇ ਸੀ। ਅਕਾਲ ਸਿੰਘ ਨਾਨੀ ਕੋਲੇ ਆ ਗਿਆ। ਅੱਜ ਛੁੱਟੀ ਹੋਣੀ ਹੈ ਕਹਿੰਦੇ ਨਾ।
I will open for you for sure. I just put this on the side. This way. We'll just do one at a time.
ਹੂੰ।
ਮਾਂ ਨੇ ਗੱਲ ਕੀਤੀ ਆ?
ਨਹੀਂ।
ਕੀਤੀ ਆ ਨਾ?
ਉਹ ਫੋਨ ਨਹੀਂ ਚੱਕਿਆ ਹਜੇ।
Ready?
Busy ਹੋਣੀ ਹੈ।
ਡੈਡੀ।
ਹੂੰ।
ਉਹ ਡੈਡੀ।
ਹੂੰ।
ਉਹ ਨਾ ਬਟਨ ਵਾਲੀ ਹੁੰਦੀ ਆ।
ਹੂੰ।
ਮੈਂ ਮੰਮੀ ਨਾਲ ਗਿਆ ਸੀ ਬਟਨ ਵਾਲੀ ਚ।
ਹੂੰ।
ਉਹਦੇ ਨਾ ਆਪਾਂ 3 ਨੂੰ ਦੱਬਿਆ ਸੀ, ਨਾਨੀ ਕੋਲ ਆ ਗਏ ਫਿਰ। ਡੈਡੀ, ਲੈ ਪੈ ਗਿਆ ਬਟੂਆ ਜੇਬ 'ਚ।
ਠੀਕ ਹੈ।
ਜੇਬ 'ਚ ਪੈ ਗਿਆ ਬਟੂਆ।
ਨਾਨੀ ਸੌਂ ਗਈ।
ਖਰਬੂਜਾ, ਖੀਰਾ, ਦੁੱਧ ਮਿਲਕ।
Chocolate milk.
ਆਹੋ, ਤੇ ਮਾਮੀ ਲਈ ਲੱਖੜੀ ਡੈਡੀ।
ਹੂੰ।
ਡੈਡੀ, ਇਹ ਬਹੁਤ ਯੰਮੀ ਸੀਗਾ ਡੈਡੀ। ਇਹ ਬਹੁਤ ਯੰਮੀ ਸੀ ਡੈਡੀ।
ਹਾਂ ਉਹ ਚੱਲੀਏ।
ਡੈਡੀ, 50.99 ਪੈਸੇ ਲੱਗਣੇ ਦੇ ਇਹਦੇ ਡੈਡੀ, 50.99।
ਹਾਂ।
ਅਧਿਕਾਰੀ ਆ ਗਿਆ ਡੈਡੀ।
ਮੈਨੂੰ ਵੀ। ਓ ਵਾਹਿਗੁਰੂ।
ਕਿਉਂਕਿ ਖਾਦਾ ਨਾ ਹੈ। ਮੈਂ ਰੱਜ ਗਿਆ। ਕਦੇ ਜਦੋਂ ਮੈਂ ਬਾਹਰੋਂ ਕੰਮ ਆਉਣਾ, ਉਦੋਂ ਮੈਂ ਕਹਿੰਦੀ ਕੇਲਾ ਖਾ ਲਾ, ਭੁੱਖ ਲੱਗੀ ਹੋਣੀ ਤੈਨੂੰ, ਫਿਰ ਮੈਂ ਖਾ ਲੈਣਾ। ਤਾਂ ਮੈਂ ਤੈਨੂੰ ਕਿਹਾ ਇਹ ਲੈ ਲੈ ਫਰੂਟ। ਡੈਡੀ।
ਹਾਂਜੀ।
ਉਹ ਖੀਰਾ ਨਹੀਂ ਲੱਗਦਾ ਨਾ, ਕਲਰ ਲਾਇਆ ਹੋਇਆ ਉੱਪਰ ਖਰਬੂਜੇ ਦੇ, ਹਨਾ?
ਹਾਂ, ਨਹੀਂ, ਕਲਰ ਨਹੀਂ, ਅਸਲੀ ਆ, ਕੱਟ ਕੇ ਪਾਏ ਹੋਏ ਆ ਉਹਨਾਂ ਨੇ ਫਰੂਟ। ਪਤਾ ਨਹੀਂ ਕਦੋਂ ਦੇ ਪਾਏ ਆ, ਪਰ ਕੱਟ ਕੇ ਪਾਏ ਹੋਏ ਆ।
ਆਹੋ ਫਰੂਟ ਆਹੋ। ਡੈਡੀ, ਉੱਥੇ ਇੱਕ ਸਟੋਰ ਹੁੰਦਾ ਡੈਡੀ।
ਆ ਜਾ। ਇਹ ਐਂਬੂਲੈਂਸ ਓਨਲੀ ਲਿਖਿਆ ਇੱਥੇ, ਕੱਲੀ ਐਂਬੂਲੈਂਸ ਜਾ ਸਕਦੀ ਹੈ।
ਹਾਂ। ਓਕੇ।
ਹਾਂ, ਆ ਜਾ।
ਗੱਡੀਆਂ ਨਹੀਂ?
ਨਹੀਂ, ਗੱਡੀਆਂ ਨਹੀਂ, ਕੱਲੀ ਐਂਬੂਲੈਂਸ।
ਓਕੇ। ਇੱਥੇ ਐਂਬੂਲੈਂਸ ਦੀਆਂ ਪਾਰਕਿੰਗ ਆ?
ਹਾਂ, ਕੱਲੀ ਐਂਬੂਲੈਂਸ ਪਾਰਕਿੰਗ।
ਕਹਿੰਦੇ ਇੱਥੇ ਸਾਰੀਆਂ ਐਂਬੂਲੈਂਸ ਆ।
ਹਾਂ, ਜਿਹੜੇ ਮਰੀਜ਼ਾਂ ਨੂੰ ਲੈ ਕੇ ਆਉਂਦੇ ਨਾ, ਪੇਸ਼ੈਂਟਾਂ ਨੂੰ, ਫਿਰ ਇੱਥੇ ਲੈ ਕੇ ਆਉਂਦੇ ਆ।
ਓਕੇ।
ਪਿੱਛੋਂ ਦੀ ਐਂਬੂਲੈਂਸ ਦਾ ਐਂਟਰੈਂਸ ਹੈ ਨਾ, ਮੂਹਰ ਦੀ ਨਹੀਂ ਆਉਂਦੇ ਉਹ ਫਿਰ ਪਿੱਛੋਂ ਦੀ ਆ ਜਾਂਦੇ ਇੱਧਰ ਦੀ।
ਓਕੇ।
ਠੰਡ ਤਾਂ ਨਹੀਂ ਲੱਗਦੀ ਪੁੱਤ?
ਆ ਨਹੀਂ, ਹੱਥਾਂ ਨੂੰ ਤਾਂ ਲੱਗਦੀ ਆ।
ਕਿੰਨਾਂ ਨੂੰ?
ਹੱਥਾਂ ਨੂੰ।
ਖੱਟਾਂ ਨੂੰ?
ਨਹੀਂ, ਹੱਥਾਂ ਨੂੰ ਨਹੀਂ, ਹੱਥਾਂ ਨੂੰ।
ਹਾਂ, ਹੱਥਾਂ ਨੂੰ। ਜਾਂ ਮੈਨੂੰ ਫੜਾ ਦੇ ਠੰਡਾ।
ਨਹੀਂ ਨਹੀਂ, ਇਹ ਹੱਥ ਨੂੰ ਨਹੀਂ, ਆ ਹੱਥ।
ਅੱਛਾ, ਇੱਕ ਹੱਥ ਨੂੰ ਲੱਗਦੀ, ਦੂਜੇ ਨੂੰ ਨਹੀਂ।
ਹਾਂ।
ਜਿਹਦੇ 'ਚ ਠੰਡੀ ਚੀਜ਼ ਫੜੀ ਆ, ਉਹਨੂੰ ਨਹੀਂ ਲੱਗਦੀ ਹੈ।
ਆਹੋ।
ਅੱਛਾ, ਓਕੇ ਓਕੇ।
ਕੇਲਾ, ਕੇਲਾ, ਕੇਲਾ ਆ ਗਿਆ। ਮੈਂ ਜਾਂਦੀ ਹਾਂ ਕੇਲੇ ਪਾਣ ਕੇਲਾ। ਕੇਲਾ।
ਵੇਲ ਦੀ ਫੋਟੋ।
ਲੱਗਦਾ ਉਹ ਡੈਡੀ, ਉਹ ਮਾਂ, ਉਹ ਕਾਕਾ।
ਹਾਂ।
ਵੇਲ, ਵੇਲ ਡੈਡੀ।
ਵੇਲ, ਵੇਲ ਸੋਹਣੀ ਬਣਾਈ ਹੈ ਨਾ?
ਆਹੋ, ਪੇਂਟ ਕੀਤਾ ਹਨਾ?
ਹਾਂ, ਪੇਂਟ ਕੀਤਾ ਹੋਇਆ, ਪ੍ਰਿੰਟ ਕੀਤਾ ਮੈਨੂੰ ਲੱਗਦਾ, ਪੇਂਟ ਵੀ ਨਹੀਂ ਕੀਤਾ।
ਪੇਂਟ ਕੀਤਾ।
ਪ੍ਰਿੰਟ ਕਰਕੇ ਉੱਪਰ ਕੁਝ ਲਾਇਆ ਹੋਇਆ ਉਹਨਾਂ ਨੇ, ਪੇਪਰ ਯਾਰ।
ਪੇਂਟ ਕੀਤਾ। ਜਦ ਮੈਂ ਕੰਧਾਂ ਤੇ ਨਹੀਂ ਕਰਦਾ ਹੁੰਦਾ ਡੈਡੀ।
ਹਾਂ।
ਕੰਧਾਂ ਤੇ ਸਾਰੇ ਡਰਾ ਕਰ ਦਿੰਦਾ ਸੀ ਉਹਨਾਂ ਤੇ, ਕੰਧਾਂ ਤੇ।
ਕੈਂਡੀਆਂ ਲੈ ਕੇ ਆਇਆ।
ਹੁਣ ਚੇਂਜ ਚੇਂਜ ਕਰ ਲਿਆ ਮੈਂ ਹੁਣ।
ਸਾਵਰ ਪੈਚ।
ਕੈਂਡੀਆਂ ਉਹ ਨਹੀਂ ਲੈਣਾ, ਆਹ ਲੈਣਾ ਹੁਣ। ਹੁਣ ਮੈਂ ਚੇਂਜ ਕਰ ਲਿਆ।
ਠੀਕ ਆ, ਸਵਾਦ ਆ, ਯਮੀ ਆ।
ਆਹੋ।
ਖੰਡ ਕਿੰਨੀ ਪਾਈ ਹੋਈ ਆ ਉਹਨਾਂ ਨੇ ਵਿੱਚ?
ਹੈਂ?
ਖੰਡ ਕਿੰਨੀ ਪਾਈ ਹੋਈ ਆ?
ਆਹੋ, ਮੈਂ ਖੰਡ ਵੀ ਨਹੀਂ ਲੈ ਸਕਦਾ ਡੈਡੀ। ਤੂੰ ਮੈਨੂੰ ਖੰਡ ਨਹੀਂ ਦਿੰਦਾ, ਤਾਂ ਕਰਕੇ ਖੰਡ ਲੈ ਲਿਆ ਮੈਂ। ਮੈਂ ਕੀ ਕਹਿੰਦੀਆਂ ਕਰ ਲੈਣਾ ਚੇਂਜ।
ਹਾਂ।
ਬੀਬੀ ਆ।
ਹਾਂ, ਤੇ ਮੈਂ ਕੈਂਡੀਆਂ ਵੀ ਲੈ ਕੇ ਆਇਆ। ਤੇ ਆਹ ਵੀ ਲੈ ਕੇ ਆਇਆ ਮੈਂ।
ਹਾਂ ਮਾਂ, ਕਿੱਦਾਂ? ਠੀਕ ਹੈ।
ਤੇ ਮੈਂ ਆਹ ਵੀ ਲੈ ਕੇ ਆਇਆ। ਆਹ ਵੀ ਲੈ ਕੇ ਆਇਆ।
ਓਕੇ। ਆ ਕੀ ਆ? ਕੁਰਕੁਰੇ।
ਅੰਮਾ ਕਹਿੰਦੀ ਸੀਗੀ ਵੱਡੀ ਭੂਆ ਤੇਰੀ ਆ।
ਹੈਲੋ।
Трошечки красавица. Красивая.
ਹਾਂ ਮਾਂ, ਨੀਂਦ ਆਉਂਦੀ ਆ, ਸੌਂ ਜਾ। ਨੀਂਦ ਆਉਂਦੀ ਆ, ਸੌਂ ਜਾ, ਸੌਂ ਜਾ, ਸੌਂ ਜਾ। ਬੀਬੀ ਸੌਂ ਗਈ ਸੀ। ਸੌਂ ਜਾ, ਨੀਂਦ ਆਉਂਦੀ ਆ, ਸੌਂ ਜਾ। ਚੱਲ ਚੱਲ ਚੱਲ।
ਮੈਂ ਪਿੱਛੇ ਟੁਰਦਾ ਡੈਡੀ।
ਪਿੱਛੇ ਨੂੰ ਤੁਰਦਾ ਹੈ।
ਆਹੋ।
ਮੈਂ ਖੋਲਾਂ?
ਹਾਂ। ਉਹ ਸ਼ੌਂਕਣ ਸ਼ੌਂਕਣ।
ਹੂੰ।
ਡੈਡੀ, ਸ਼ੌਂਕਣ ਆ ਗਈ।
ਕਿਹੜੀ ਸ਼ੌਂਕਣ ਆ ਗਈ?
ਹੈਂ?
ਕਿਹੜੀ ਸ਼ੌਂਕਣ ਆ ਗਈ?
ਉਹ
ਬੱਸ।
ਹੈਂ?
ਬੱਸ।
ਨਹੀਂ, ਸ਼ੌਂਕਣ।
ਸ਼ੌਂਕਣ, ਕਿਹੜੀ ਸ਼ੌਂਕਣ?
ਡੈਡੀ, ਸ਼ੌਂਕਣ। ਡੈਡੀ, ਸ਼ੌਂਕਣ। ਓ ਓ ਓ ਓ ਓ ਓ।
ਤੂੰ ਗਾਣਾ ਸੁਣ ਲਿਆ ਨਾ ਇੰਟਰਨੈਟ ਤੋਂ?
ਹੈਂ?
ਉਹ ਕਰਦੀ ਹੁੰਦੀ ਕਿਵੇਂ ਜ਼ੋਰ ਲਾ ਕੇ ਨਾ, ਸ਼ੌਂਕਣ ਸ਼ੌਂਕਣ।
ਆਹੋ। ਮਾਂ ਲਾਉਂਦੀ ਹੁੰਦੀ ਆ।
ਹੂੰ।
ਉਹ ਮੇਲੇ ਨਹੀਂ ਕਹਿੰਦਾ, ਮੈਂ ਤਾਂ ਗਲਤ ਬੋਲੀ ਜਾਂਦੀ ਹੁੰਦੀ ਆ।
ਸ਼ੌਂਕਣ ਮੇਲੇ ਦੀ।
ਮੇਲੇ ਨਹੀਂ ਹੁੰਦਾ ਕੋਈ ਵੀ ਸ਼ੌਂਕਣ ਨਾ ਉਹ ਹੁੰਦਾ।
ਵੋ ਵੋ।
ਹਾਂ।
ਉਹ ਕੀ ਹੁੰਦਾ ਵੋ ਵੋ?
ਤੇ ਤੇ ਉੱਚੀ ਉੱਚੀ ਆਓ ਆਓ ਐਵੇਂ ਕਰਦੇ ਹੁੰਦੇ ਆ।
ਤੂੰ ਆਦਾ ਡਰਿੰਕ ਤਾਂ ਢੇਗ ਨਾ ਲਈ, ਖਾ ਲਾ ਕੁਰਕੁਰੇ ਜੇ ਖਾਣੇ।
ਹੈਂ?
ਉਹ ਖਾ ਲਾ ਕੁਰਕੁਰੇ ਜਾਂ ਤੁਰ ਕੇ ਹੀ ਚੱਲੀਏ ਆਪਾਂ।
ਗੁਆਸ਼ਾ।
ਹਾਂ ਕਾਲ ਸਿੰਘ, ਪਿੱਛੇ ਕੀ ਬਣਾਇਆ ਕੰਧ ਤੇ?
ਵੇਟ।
ਨਹੀਂ ਨਹੀਂ, ਉੱਧਰ ਪਿੱਛੇ ਦੇਖ।
ਕੰਨ ਬੋਲੇ ਹੋ ਗਏ।
ਆ ਉਹਨੇ ਕੰਨਾਂ 'ਚ ਦਿੱਤਾ ਹੋਇਆ ਕੁਛ, ਦੇਖੀ ਉਹ ਸੀ ਕੰਨਾਂ 'ਚ ਕੀ ਕੀਤਾ ਹੋਇਆ ਉਹਨੇ, ਕੰਨਾਂ 'ਚ ਉਂਗਲਾਂ ਦਿੱਤੀਆਂ ਹੋਈਆਂ।
ਫਿਰ ਆਵਾਜ਼ ਭੱਜ।
ਖੜ ਜਾ, ਖੜ ਜਾ, ਚੱਲ ਆਇਆ। ਕਰ ਲਾ ਹੁਣ ਗੱਲਾਂ।
ਹਾਂ, ਮੈਂ ਨਿਊਟਰਸਟੀ ਚੱਲਿਆ। ਮੈਂ ਇੰਡੀਆ ਉਂਡੀਆ ਨਹੀਂ ਜਾ, ਮੈਂ ਬਸ 'ਚ ਹੀ ਆ। ਇੱਥੇ ਰਹਿਣਾ ਮੈਂ ਤੇਰੇ ਕੋਲ। ਨਹੀਂ, ਮੈਂ ਇੰਡੀਆ ਯੂਨੀਵਰਸਿਟੀ ਜਾ। ਮੈਂ ਆ ਗਿਆ 138।
ਚੱਲ ਚੱਲ ਚੱਲ।
ਉਹ ਕਿੱਥੇ ਨੇ ਕੈਚੀ ਕੀਤੀ ਹੋਈ ਆ ਤੇ ਦੇਖੋ ਤੇਰੇ ਪਤਾ ਨਾ ਆਦਾ ਮੈਂ ਪਿੱਛੇ ਤੇਰੀ ਬਾਤ।
ਹੌਲੀ ਹੌਲੀ, ਤੇਰੇ ਸ਼ੂ ਦੇਖਾਂ।
ਨਹੀਂ।
ਚੱਲ ਚੱਲ,
Where are you? ਮੈਂ ਪਿੱਛੇ ਨਹੀਂ ਤੋਂ।
ਹੌਲੀ ਹੌਲੀ,
ਦਾਦੀ, ਮੈਂ ਸਨ ਗੋਲ ਘੁੰਮੇ।
ਹੱਥ ਫੜਾ।
ਦਰ ਗੋਲ ਕਮਲ ਦਾ।
ਹੂੰ।
ਪੱਤੇ ਖਿਲੇ। ਡੈਡੀ, ਉੱਥੇ ਕੋਈ ਪਾਰਟੀ ਹੋਣੀ, ਬੱਤੀਆਂ ਜਗਾਈਆਂ ਡੈਡੀ।
ਹਾਂ, ਉਹ ਸੀ ਮੂਨ।
ਆਹੋ, ਕਿੱਥੇ?
ਘਰ ਦੇ ਪਿੱਛੇ।
ਕਿੱਥੇ ਉਸੇ?
ਹਾਂ।
ਟੱਪ ਨਹੀਂ, ਟੱਪਾ।
ਧੁੰਦ।
ਨਹੀਂ, ਟੱਪ ਜਾਂਦੀ ਆ।
ਧੁੰਦ।
ਨਹੀਂ, ਉਹ ਉੱਥੇ ਟੱਪ ਜਾਂਦੀ ਵਿੱਚ।
ਹਾਂ।
ਵਿੱਚ ਟੱਪ ਜਾਂਦੀ ਉੱਥੇ ਡੈਡੀ।
ਆਇਆ।
ਨਿਕਲ ਜਾਂਦੀ ਸਾਰੀ ਧੁੱਪ ਸੂਰਜ ਦੇ ਵਿੱਚ। ਇਹ ਆ 6 8 5 4 3 2।
ਖੜ ਜਾ, ਖੜ ਜਾ, ਖੜ ਜਾ, ਰੁਕ ਜਾ। ਇਹ ਉਹ ਉਹਨਾਂ ਦਾ ਇੱਕ ਲਾਈਟਾਂ ਜਗਦੀ, ਇਹਨਾਂ ਦਾ ਇੱਕ ਲਾਈਟ ਹੋਣੀ, ਇਹਨਾਂ ਦਾ ਇੱਕ ਲਾਈਟ ਹੋਣੀ।
ਉਹਨਾਂ ਦੇ
ਇਹਨਾਂ ਦੀ ਇੱਕ ਲਾਈਟ ਹੋਣੀ ਜਗਦੀ, ਸਾਈਡ ਤੇ ਜਗਦੀ ਇੱਕ।